ਪਾਵਾਂ ਤੂੜੀ?
ਲਾ ਖਾ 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 ਅਰਸੀ ਚਲਾਣਾ ਦੇ ਸੈੱਟ ਕਰ ਲਾ। ਲੈ ਲੈ, ਇੱਕ ਮਿੰਟ ਚੱਲ ਲੈਂਦੇ।
ਕਿੰਨੇ ਮਿੰਟ ਹੋ ਗਏ?
ਮਿੰਟ ਟਾਈਮ ਤਾਂ ਹੋ ਗਿਆ, ਪਰ ਇਧਰੋਂ ਚੱਲ ਲੈਂਦੀ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਪਾ ਦੂੰ।
ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ।
ਕਰ ਜਾ।
ਸਾਰੀ ਪਾ ਦੂੰ।
ਹਾਂ,
ਜੁੜ ਜੋ ਸਾਰੇ ਭਰਾ ਨਾਲ।
ਖੜ ਜਾ, ਖੜ ਜਾ।
ਤਕਰੀਬਨ ਚਵਾਈ ਦਾ ਸਮਾਂ ਹੋ ਗਿਆ ਵਾ,
ਜੋੜ ਕਿਥੇ?
ਆਵੇ ਫਿਰ।
ਛੇ ਵੱਜ ਕੇ ਤੇ ਪੰਦਰਾਂ ਮਿੰਟ ਤੇ ਆਪਾਂ ਬੱਚਾ ਜਿਹੜਾ
ਦੋ ਮਿੰਟ ਘੰਟਾ ਨਾ ਆਪਾਂ ਉੱਥੇ ਚਲਾਉਣਾ, ਉਹ ਉੱਥੇ ਅੱਗੇ ਰੱਖ ਕੇ ਮੱਝ ਨੂੰ ਪਰਾਂ ਨੂੰ ਕਰਕੇ। ਚੰਗਾ।
ਲਾ ਕੇ ਤੇ ਮਿਲਕਿੰਗ ਸਟਾਰਟ ਕਰ ਦੇਣੀ ਆ।
ਦੁੱਧ ਰੱਖ ਲਾ ਉੱਤੇ।
ਹਰਭਗਵਾਨ ਵੀਰ ਜੁੜ ਗਿਆ ਹੈ ਦਾਨੇਵਾਲ ਤੋਂ।
ਆ ਲਿਆ।
ਗੁੱਡ ਮਾਰਨਿੰਗ ਵੀਰ ਜੀ, ਗੁੱਡ ਮਾਰਨਿੰਗ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੀ?
ਅਰਸੀ ਚਲਾ ਲਾ।
ਹਾਂਜੀ ਹਾਂਜੀ, ਪਾਓ ਦਾਣਾ ਤੇ ਕਰੋ ਸਿੱਧੀ ਮੈਂ ਤੇ ਥੋੜਾ ਪਿੱਛੋਂ ਨਾ ਐਨੂੰ ਕਰ ਲਿਓ ਥੋੜੀ ਜਿਹੀ ਮੱਝ
ਇਹਨੂੰ
ਲਿਆਵਾਂ।
ਇੱਧਰ ਦੀ ਸਾਈਡ ਨੂੰ ਅੰਕਲ ਹੋਣਾ।
ਇਹ ਇਕੱਠਾ ਹੋਇਆ ਹੋਇਆ ਜਨਾ, ਇਕੱਠਾ ਹੋਇਆ ਹੋ ਜਾਣਾ, ਹੋ ਜਾਣਾ,
ਓਕੇ ਆ।
ਹਾਂਜੀ ਹਾਂਜੀ, ਓਕੇ ਆ, ਠੀਕ ਹੈ।
ਚੱਲ ਆ।
ਇਕੱਠਾ ਹੋਇਆ ਹੋਇਆ। ਆ ਦੇ ਖੁੱਲੇ ਪਾ।
ਸੋ ਬੱਚਾ ਛੱਡਤਾ ਮੱਝ ਥੱਲੇ। ਅਮਰਦੀਪ ਵੀਰਕ ਆਪਣੇ ਭਰਾ ਕਰਨਾਲ ਤੋਂ ਜੁੜ ਗਏ ਨਾਲ, YouTube ਤੇ ਵੇਖ ਰਹੇ ਆ। ਇੱਧਰ ਦਲਜੀਤ ਸਿੰਘ ਸਿੱਧੂ ਜੁੜ ਗਏ ਨੇ, ਸਤਿ ਸ਼੍ਰੀ ਅਕਾਲ ਜੀ। ਗੁਰਜੀਤ ਸਿੰਘ ਵੀਰ ਜੁੜ ਗਏ ਨੇ, ਧੰਨਵਾਦ ਸਾਰੇ ਭਰਾਵਾਂ ਦਾ।
ਇੰਨੀ ਨਹੀਂ ਨਾ ਪਾਇਆ ਮੈਂ। ਇੱਥੇ ਨਹੀਂ ਉੱਥੇ ਆ ਤੂੰ ਨਹੀਂ ਮੇਰੇ ਸਾਹਮਣੇ ਨਾ
ਆਪਣਾ ਤੁਸੀਂ ਕੀਮਤੀ ਸਮਾਂ ਕੱਢ ਕੇ ਤੇ ਲਾਈਵ ਜਿਹੜਾ ਉਹ ਦੇਖਦੇ ਜੇ।
ਚੱਲ।
ਚੱਲ
ਮਾਇਆ ਚੇਤੇ ਠੀਕ ਹੈ।
ਚਲੋ ਹੁਣ
ਕੈਮਰੇ ਅੱਗੇ ਦੀ ਲੰਘਣ ਤੋਂ ਨਾ ਹੈ ਨੀ ਲੰਘ ਕੇ ਜਾਂ ਮਾਇਆ ਨੂੰ ਲਿਆ ਕੇ ਪਾਣੀ ਆ ਮੈਨੂੰ ਫੱਟੀ ਫੜਾ ਦੇ। ਥਾਂ ਪਸੰਦ ਦੇ ਕੋਈ
ਦਲਜੀਤ ਸਿੱਧੂ ਵੀਰ ਜਿਹੜੇ ਆਪਣੇ ਤਲਵੰਡੀ ਸਾਬੋ ਤੋਂ ਨੇ। ਪ੍ਰਗਟ ਸਿੰਘ ਵੀਰ ਜੁੜ ਗਿਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕੀ ਲਿਆਵਾਂ ਚੋਕਰ ਕਿ ਦੂਜਾ?
ਫੱਟੀ ਮੈਨੂੰ ਫੜਾ ਦੇ, ਫੱਟੀ ਮੈਨੂੰ ਫੜਾ। ਕੋਈ ਮਰਜ਼ੀ ਆ।
ਸੋ ਨਾਲ ਦੀ ਨਾਲ ਲਿੰਕ ਜਿਹੜਾ ਵਾ ਉਹ ਸ਼ੇਅਰ ਕਰ ਦਿਆ ਕਰੋ।
ਮੈਂ ਆਪੇ ਲੈ ਕੇ ਜਾ, ਕੋਈ ਨਹੀਂ।
ਇੱਕ ਬਣਾ ਟੁੱਟਾ ਹੀ ਧਿਆਨ ਨਾਲ।
ਕਨਵਰ ਸ਼ੇਰ ਵੀਰ ਜੁੜ ਗਏ ਨੇ ਆਪਣੇ ਪਿੰਡ ਸਿੱਧਵਾਂ ਤੋਂ, ਗ੍ਰੇਟ ਵਰਕ ਕਹਿੰਦੇ।
ਝੋਲੀ ਪਸਮਾ ਯਾਦ।
ਵਿਪਨ ਕੰਬੋਜ ਵੀਰ ਜੀ, ਕਿਹੜੀ ਫੀਡ ਪਾਉਂਦੇ ਆ? ਫੀਡ ਦਾ ਫਾਰਮੂਲਾ ਤੁਹਾਨੂੰ ਕੱਲ੍ਹ ਨੂੰ ਆਪਾਂ ਫਾਈਨਲ ਮਿਲਕਿੰਗ ਵਿੱਚ ਜ਼ਰੂਰ ਪੁੱਛ ਕੇ ਦੱਸਾਂਗੇ। ਚੰਦ ਮਨਾਵਾ ਤੋਂ ਜੁੜੇ ਨੇ ਵੀਰ YouTube ਤੇ।
ਜਾਨ ਸੁਣ ਕਹਿਣਾ ਹੈ ਆਉਂਦਾ ਯਾਰ।
ਨੀਲੀ ਨੀਲੀ ਰਾਵੀ ਫਾਰਮ ਵਾਲੇ ਬੂਹ ਮੇਲੇ ਤੋਂ। ਠੀਕ ਠੀਕ ਹੈ।
ਅੱਛਾ ਜੀ, ਉਧਰ ਵੇਖਿਓ ਉੱਚਾ ਪਿਆ।
ਇਹ ਅੰਕਲ ਤੁਸੀਂ ਵੀ ਬਾਲਟੀ ਵਾਲੀ ਕਰਿਓ ਜੇ ਟੇਢੀ, ਦੋਵੇਂ ਬਾਲਟੀਆਂ ਤੁਸੀਂ ਵੇਖ ਸਕਦੇ ਬਿਲਕੁਲ ਖਾਲੀ। ਠੀਕ ਹੈ ਅੰਕਲ, ਓਕੇ। ਤੇ ਚਵਾਈ ਜਿਹੜੀ ਉਹ ਸਟਾਰਟ ਹੋਣ ਲੱਗੀ ਆ।
ਵਾਹ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਆਪਣੇ ਬੂਹ ਮੇਲੇ 'ਚ ਵੀਰ ਜਿਹੜੇ ਬੈਠੇ ਉਹ ਵੀ ਨਾਲ ਜੁੜੇ ਆਪਣੇ।
ਹਾਂਜੀ, ਬੜਾ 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 ਪਿੱਛੇ ਜੀ। ਆਜੋ ਆਜੋ।
ਸੁੱਖ ਵੀਰ ਕੈਨੇਡਾ ਬੈਠਾ ਤੇ ਹਰਦੀਪ ਸਿੰਘ ਗਿੱਲ
ਵਾਹ ਜੀ,
ਇੱਧਰ। ਸ਼ਰੀਫ ਖਾਨ ਵੀਰ ਜੁੜ ਗਿਆ ਵਾ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਸੁਣਿਆ ਕਿ ਵੀਰ ਸ਼ਰੀਫ ਖਾਨ ਨੇ ਇੱਥੋਂ ਇੱਕ
ਮੇਰਾ ਕੰਡਾ
ਜਿਹੜਾ ਬੋਲਿਆ ਕੱਟਾ ਲਿਆ ਵਾ। ਸੋ ਡਿਟੇਲ ਦੇ ਦਈਏ। ਪੰਚ ਬਾਈ ਜੁੜ ਗਏ ਨੇ ਆਪਣੇ ਲੱਖਾ ਕੁਹਾੜਾ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਇੱਕ ਤਾਂ ਤੁਸੀਂ ਮਾਝੇ ਦੀ ਧਰਤੀ ਤੇ ਆਏ ਜੇ ਤੇ ਬੂਹ ਮੇਲੇ ਤੇ ਵੀਰ ਲੱਖਾ ਕੁਹਾੜਾ ਵੀ ਦੋ ਮੱਝਾਂ ਲੈ ਕੇ ਆਇਆ ਵਾ, ਨਾਲ ਸੁਖਦੀਪ ਆਇਆ ਲੰਗਿਆਣੇ ਤੋਂ। ਚਮਕੌਰ ਸੰਧੂ ਵੀਰ ਆਪਣੇ ਨਾਰਲੀ ਤੋਂ ਜੁੜ ਗਏ ਨੇ। ਡਿਟੇਲ ਦੇ ਦਈਏ ਥੋੜੀ ਜੀ ਕਿ ਇਹ ਪਿੰਡ ਵਲਟੋਹਾ ਜ਼ਿਲ੍ਹਾ ਤਰਨਤਾਰਨ ਤੋਂ ਆਪਾਂ ਲਾਈਵ ਜਿਹੜਾ ਰਾਤ ਦਾ ਚਲਾਉਂਦਾ ਆ। Deol dairy farm, uncle Rasal Singh Deol. ਤੇ ਇਹ ਝੋਟੀ ਜਿਹੜੀ ਇਹ ਦੋ ਦੰਦ ਝੋਟੀ ਆ, ਵੱਡੀ ਮੱਝ ਦੀ ਇਹ ਧੀ ਆ, ਡਾਇਮੰਡ ਬੁੱਲ ਦੀ ਭੈਣ ਆ ਤੇ ਮਾਇਆ ਦੀ ਵੀ ਆ। ਕਾਫੀ ਹੀਰੇ ਜਿਹੜੇ ਉਸ ਮੱਝ ਨੇ ਪੈਦਾ ਕੀਤੇ ਆ। ਸੋ ਇਸ ਟਾਈਮ ਕਰਮਾਂ ਵਾਲੀ ਦੀ ਉਮਰ ਤੇ ਚਲੋ ਕਾਫੀ ਜ਼ਿਆਦਾ ਹੋ ਗਈ ਆ, ਪਰ ਇਹ ਆ ਵੀ ਅਜੇ ਤੱਕ ਉਹਦੇ ਅਡਰ ਦੀ ਕੁਆਲਿਟੀ ਤੇ ਥਣਾਂ ਦੀ ਬਿਲਕੁਲ ਸੇਮ ਰਹੀ ਆ, ਕੋਈ ਵੀ ਥਣ ਉਹਦਾ ਖਰਾਬ ਨਹੀਂ ਹੋਇਆ ਤੇ ਬਿਲਕੁਲ ਬਰੀਕ ਜੀ ਚਮੜੀ ਦੀ ਤੇ ਸੇਮ ਹੀ ਜਿਹੜਾ ਡੋਮੀਨੇਟ ਕਰਦੀ ਅੱਗੇ ਬੱਚਿਆਂ ਦੇ ਵਿੱਚ ਵੀ, ਬੱਚਿਆਂ ਨੂੰ ਵੀ ਬਹੁਤ ਸੋਹਣਾ ਥਣ ਆਉਂਦਾ ਅੱਗੇ, ਅਡਰ ਦੀ ਕੁਆਲਿਟੀ ਸੋਹਣੀ ਆਉਂਦੀ ਹੈ। ਤੇ ਦੁੱਧ ਵਾਲੇ ਤੇ ਕੋਈ ਸ਼ੱਕ ਹੀ ਨਹੀਂ ਗਾ, ਉਹ ਤੁਹਾਨੂੰ ਕਲੀਅਰ ਹੋ ਹੀ ਗਿਆ ਹੋਣਾ ਵਾ। ਵੇਖਿਓ YouTube ਤੇ ਵੀਰ ਨੇ ਕਮੈਂਟ ਕੀਤਾ ਸੀ, ਮੈਂ ਥੋੜਾ ਜਿਹਾ ਅੱਗੇ ਪਿੱਛੇ ਹੋ ਗਿਆ।
ਕਿਹੜੀ ਪਿਛਾਈ ਰੱਖ।
ਅਜੇ ਇੱਥੇ ਰੱਖ ਲਾ ਉੱਤੇ, ਫਿਰ ਕਰਦੇ ਹਾਂ ਅੱਗੇ। ਸੋ ਇੱਧਰ ਵੀਰ ਆਪਣੇ ਗੁਰਕਰਨ ਮੱਲੀ ਜੁੜ ਗਏ ਨੇ, ਆਦੇਸ਼ ਪ੍ਰਤਾਪ ਸਿੰਘ ਭੁੱਲਰ ਜੁੜ ਗਏ ਨੇ। ਗੁੱਡ ਮਾਮਾ ਜੀ ਕਹਿੰਦੇ। ਅੰਕਲ ਜੀ ਨੂੰ ਪੁੱਛੋ ਕਿ ਕਿੰਨੇ ਪਰਸੈਂਟ ਰੋਲ ਹੁੰਦਾ ਵਾ ਮੱਝ। ਕਹਿੰਦੇ ਵੀ ਅੰਕਲ ਨੂੰ ਪੁੱਛੋ ਕਿ ਬੁੱਲ ਦਾ ਕਿੰਨੇ ਪਰਸੈਂਟ ਰੋਲ ਹੁੰਦਾ ਹੈ ਤੇ ਮੱਝ ਦਾ ਕਿੰਨਾ ਪਰਸੈਂਟ ਹੁੰਦਾ ਵਾ। ਇਹ ਵੀਰ ਅਕਸਰ ਮੈਂ ਸੁਣਿਆ ਕਿ ਬੁੱਲ ਦਾ ਅੱਸੀ, ਮਾਂ ਦਾ ਅੱਸੀ ਪਰਸੈਂਟ ਰੋਲ ਹੁੰਦਾ, ਬੱਚਾ ਜਿਹੜਾ ਆਉਂਦਾ ਮਾਂ ਦਾ ਅੱਸੀ ਪਰਸੈਂਟ ਰੋਲ ਹੁੰਦਾ ਵਾ। ਤੇ ਬਾਕੀ ਕਈਆਂ ਮੱਝਾਂ 'ਤੇ ਡਿਪੈਂਡ ਹੁੰਦਾ ਹੈ, ਕਈਆਂ ਝੋਟਿਆਂ 'ਤੇ ਡਿਪੈਂਡ ਹੁੰਦਾ ਹੈ ਉਹ ਕਿੰਨਾ ਡੋਮੀਨੇਟ ਕਰਦੇ ਆ। ਅਮਨਦੀਪ ਸਿੱਧੂ ਵੀਰ ਜੁੜ ਗਏ ਨੇ ਮੌੜ ਮੰਡੀ ਤੋਂ, ਬਲਜੀਤ ਸਿੰਘ ਵੀਰ ਜੁੜ ਗਿਆ ਵਾ ਆਪਣੇ ਫਤਿਹਗੜ੍ਹ ਸਭਰਾ ਤੋਂ, ਤੇ ਇੱਧਰ ਆਪਣੇ ਵਿਕਰਮ ਰਿਆਰ ਵੀਰ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ YouTube 'ਤੇ। ਸੋ ਆਵਾਜ਼ ਵੂਜ ਓਕੇ ਆ ਨਾ? ਇਹ ਕਰੀ ਕਮੈਂਟ ਕਰ ਦਿਓ ਜੀ, ਵੈਸੇ ਤੇ ਕਮੈਂਟ ਸਹੀ ਆਉਂਦਾ ਆ। ਅਜੇ ਮੈਨੂੰ ਲੱਗਦਾ ਲੋਕ ਉੱਠੇ ਘੱਟ ਆ, ਰਾਤੀ ਕਾਫੀ ਗਿਣਤੀ ਦੇ ਵਿੱਚ ਸੱਜਣ ਜੁੜੇ ਸੀ ਲਾਈਵ ਦੇ ਵਿੱਚ, ਤੇ ਇਸ ਟਾਈਮ ਮਾਰਨਿੰਗ ਟਾਈਮ ਘੱਟ ਆ। ਪ੍ਰਤਾਪ ਸੰਧੂ ਵੀਰ ਜੁੜ ਗਏ, ਕਹਿੰਦੇ ਗੁੱਡ ਮਾਰਨਿੰਗ ਜੀ, ਓਕੇ ਓਕੇ, ਆਵਾਜ਼ ਠੀਕ ਹੈ ਜੀ, ਧੰਨਵਾਦ। ਸ਼ਰੀਫ ਖਾਨ ਵੀਰ ਵੀ ਜੁੜ ਗਏ ਨਾਲ, ਗੁਰਪ੍ਰੀਤ ਸਿੰਘ ਬੁੱਟਰ ਜੁੜ ਗਏ ਨੇ। ਪੈਡੀਗਰੀ ਜਿਸ ਬੁੱਲ ਦੀ ਜ਼ਿਆਦਾ ਉਸ ਦਾ ਰੋਲ ਜ਼ਿਆਦਾ ਹੁੰਦਾ, ਠੀਕ ਹੈ ਵੀਰ ਜੀ। ਸਰਬਜੀਤ ਸਿੰਘ ਢਿੱਲੋਂ ਕਹਿੰਦੇ ਗੁੱਡ। ਇੱਧਰ YouTube 'ਤੇ ਆਪਣੇ ਵੀਰ ਆ ਗਏ ਨੇ। ਸੁੱਖ ਦਿਓਲ ਕਹਿੰਦਾ ਵੀ ਸੈੱਟ ਆ ਆਵਾਜ਼ ਬੂਝ ਬਿਲਕੁਲ। ਤੇ ਗੁਰਜੰਟ ਗਿੱਲ ਵੀਰ ਜੁੜ ਗਿਆ ਵਾ ਭਗਵਾਨਪੁਰੇ ਤੋਂ, ਤੇ ਹਰ ਭਗਵਾਨ ਦਾਨੇਵਾਲ ਤੋਂ ਕਹਿੰਦੇ ਓਕੇ ਆ। ਲੱਖਾ ਦੌਲਾ ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਗੁਰਕਰਨ ਮੱਲੀ ਕਹਿੰਦੇ ਆਪਣੇ ਕੋਲ ਅੰਕਲ ਜੀ ਦੀ ਬਲੱਡ ਲਾਈਨ ਵਿੱਚੋਂ ਸਮੁੰਦਰ ਦੇ ਬੱਚੇ ਆ, ਸਮੁੰਦਰ ਬੁੱਲ ਦੇ ਕਹਿੰਦੇ ਵੀ ਬੱਚੇ ਆ। ਸੋ ਵਧੀਆ ਗੱਲ ਆ ਜੀ, ਜਿਹੜੇ ਵੀ ਸੱਜਣ ਕੰਮ ਕਰਨ ਦਾ ਬਰੀਡ 'ਤੇ, ਬਹੁਤ ਵਧੀਆ ਗੱਲ ਆ। ਬੂਟਾ ਸਿੰਘ ਕੰਗ ਜੁੜ ਗਏ ਨੇ ਆਪਣੇ ਕੋਹਿਨੂਰ ਬੁੱਲ ਵਾਲੇ। ਇਸੇ ਮੱਝ ਦੇ ਵਿੱਚੋਂ ਕੋਹਿਨੂਰ ਬੁੱਲ ਦੀ ਵੀ ਧੀ ਬੂਟਾ ਸਿੰਘ ਕੰਗ ਹੁਣਾਂ ਕੋਲ ਹੈਗੀ ਆ, ਜਿਹੜੀ ਸਾਹਮਣੇ ਝੋਟੀ ਆਪਾਂ ਲਾਈਵ ਕਰਨੇ ਇਹਦੀ ਭੈਣ ਆ। ਬੜਾ ਸੋਹਣਾ ਦੁੱਧ ਦਿੰਦੀ ਆ ਉਹ। ਕੋਹਿਨੂਰ ਬੁੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਗਾ, ਪ੍ਰੋਜਨੀ ਟੈਸਟਡ ਬੁੱਲ ਕਹਿ ਲਈਏ ਤੇ ਇੱਕ ਸਾਹਮਣੇ ਆਉਂਦਾ ਵਾ, ਕਿਉਂਕਿ ਕਾਫੀ ਧੀਆਂ ਆਪਾਂ ਉਹਦੀਆਂ ਅੱਜ ਤੱਕ ਦੁੱਧ ਦੇ ਵੇਖੀਆਂ ਵਾ। ਫਿਰ ਅਡਰ ਦੀ ਤੇ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ।
ਇਹ ਅਮਰਦੀਪ ਵੀਰ ਪੁੱਛਣ ਦਿਆ ਵੀ ਕਿਹੜੇ ਬੁੱਲ ਦੀ ਧੀ ਆ। ਵੈਸੇ ਤੇ ਨਾਗ ਦੀ ਧੀ ਆ, ਨਾਗ ਬੁੱਲ ਨਾਭੇ ਵਾਲੇ ਦੀ ਆ, ਪਰ ਇਹ ਸਟਰਕਚਰ ਇੱਕ ਵੱਖਰਾ ਹੀ ਆ ਵੀ ਨਾਗ ਦੀ ਧੀ ਇੱਕ ਮੇਰੇ ਕੋਲ ਵੀ ਹੈਗੀ ਸੀ ਇੱਕ। ਉਹ ਕੰਬਲ ਮੱਝ ਦਾ ਡਿੱਗ ਪੈਣਾ, ਚੱਲ ਰਹਿਣ ਦੇ, ਕੋਈ ਨਹੀਂ।
ਕੋਈ ਨਹੀਂ।
ਗੁਰਲਾਲ ਵੀਰ ਕੋ ਜਮਾਲਪੁਰ ਵਾਲੇ ਤੋਂ, ਹੋਰ ਵੀ ਇੱਕ ਆਪਣੇ ਰਵਿੰਦਰ ਸੋਹਲ ਕੋ ਵੀਰ ਕੋ। ਜਗਜੀਤ ਸਿੰਘ ਵੀਰ ਜੁੜ ਗਏ ਨੇ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਾਜ ਗਿੱਲ, ਅਰਸ਼ਦੀਪ ਗਿੱਲ। ਫਿਰ ਲੋਕੀ ਸੱਜਣ ਕਈ ਕਮੈਂਟ ਕਰਨ ਦੇ ਆ ਕਿ ਇਹ ਤੁਸੀਂ ਮੇਲੇ ਕਿਉਂ ਨਹੀਂ ਲੈ ਕੇ ਗਏ। ਇਹ ਤੁਹਾਨੂੰ ਰਾਤੀ ਵੀ ਕਲੀਅਰ ਕੀਤਾ ਸੀ, ਅੰਕਲ ਨੇ ਦੱਸੀ ਸੀ, ਤੇ ਫਿਰ ਇੱਕ ਵਾਰੀ ਕਲੀਅਰ ਕਰ ਦਿੰਦੇ ਆ। ਅੰਕਲ ਕਹਿੰਦੇ ਵੀ ਮੇਲੇ ਦੇ ਵਿੱਚ ਦੋ ਦੰਦ ਝੋਟੀ ਆਈ ਨਹੀਂ ਕੋਈ, ਤੇ ਫਿਰ ਕੰਪੀਟੀਸ਼ਨ ਕਿਹਦੇ ਨਾਲ ਕਰਨਾ ਹੈ ਉੱਥੇ? ਡਾਕਟਰਾਂ ਦਾ ਕਹਿਣਾ ਹੈ ਕਿ ਚਾਰ ਝੋਟੀਆਂ ਆਉਣਗੀਆਂ ਤੇ ਫਿਰ ਕੰਪੀਟੀਸ਼ਨ ਕਰਾਵਾਂਗੇ ਦੋਂਦੀਆਂ ਦਾ। ਸੋ ਉਹਦੇ ਕਰਕੇ ਜਿਹੜਾ ਫਿਰ ਇਹਨਾਂ ਸੋਚਿਆ ਕਿ ਘਰੇ ਲਾਈਵ ਕਰ ਦਿੰਦੇ ਆ। ਤਿਆਰੀ ਚੰਗੀ ਝੋਟੀ ਦੀ, ਤੇ ਆਪਣੇ ਕੋਲ ਵੀ ਕਹਿੰਦੇ ਨਾਗ ਦੀ ਆ। ਪ੍ਰਗਟ ਸਿੰਘ ਵੀਰ ਜੁੜ ਗਿਆ। ਮਦਰ ਮਿਲਕ ਕਿੰਨਾ?
ਹੂੰ ਬੈਠਾ ਬਿਲਕੁਲ ਉੱਠਣਾ ਤੇ ਨਾਲ ਇੱਥੇ ਰੱਖ ਲਾ ਦੁੱਧ ਬਿਲਕੁਲ ਪਿੱਛੇ।
ਮਦਰ ਮਿਲਕ ਤੇ ਕਹਿ ਲਈਏ ਤੇ ਵੀਹ ਕਿਲੋ ਤੇ ਬਾਹਰ ਵਾਲਾ ਹੀ ਆ। ਜਵਾਨੀ 'ਚ ਬੜਾ ਸੋਹਣਾ ਦੁੱਧ ਦਿੱਤਾ।
ਇੱਥੇ ਇੱਥੇ ਮੇਰੇ ਵਾਲੀ ਸਾਈਡ ਤੇ ਕੈਮਰਾ ਦਾ ਦੇ
ਇਹਦਾ
ਹਾਂਜੀ, ਸੂਪ ਹੀ ਮਾਇਆ ਜੀ, ਇੱਧਰ ਪੁੱਛ ਰਿਹਾ YouTube ਤੇ ਵੀਰ। ਲਾਈਵ ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਸਕਰਨ ਸਿੰਘ ਜੁੜ ਗਏ ਨੇ, ਗੁਰਵਿੰਦਰ ਵੀਰ ਜੁੜ ਗਏ ਨੇ ਆਪਣੇ, ਗੋਰਾ ਵੀਰ ਢੰਡੀਆਂ ਤੋਂ, ਸਮੁੰਦਰ ਬੁੱਲ ਵਾਲਾ।
ਥੱਲੇ ਕੰਡਾ ਕਰਾ ਵੀ ਇੱਥੇ ਲੈ।
ਰੁਕ ਜਾ ਇੱਕ ਮਿੰਟ, ਉੱਠ ਲੈਣ ਦੇ।
ਨਹੀਂ ਬਸ ਆ ਬਾਲਟੀ ਦਾ ਧਿਆਨ ਰੱਖੀ ਜੇ ਮੱਝ ਪਿਛਾਂ ਲੱਗਾ ਦੁੱਧ ਦਾ ਦੁੱਧ
ਸੋ ਮਿਲਕਿੰਗ ਜਿਹੜੀ ਉਹ ਸਮਾਪਤ ਹੋ ਚੱਲੀ ਆ, ਤੇ ਕੁਝ ਹੀ ਮਿੰਟਾਂ ਤੱਕ ਤੁਹਾਨੂੰ ਦੁੱਧ ਜਿਹੜਾ ਉਹ ਕੰਡੇ ਤੇ ਦਿਖਾ ਦੇਣਾ ਵਾ। ਗੁਰਦੀਪ ਬਰਾੜ ਕਹਿੰਦੇ ਵੀ ਕਿਹੜੇ ਪਿੰਡ ਆ ਇਹ? ਪਿੰਡ ਵਲਟੋਹਾ ਜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ।
ਦੁੱਧ ਦਾ ਇੱਥੇ ਇੱਥੇ ਲੱਗ ਲੱਗ
ਇੱਥੇ ਕੰਡਾ ਰੱਖੀ ਚਾਨਣੀ।
ਹਾਂ, ਹੁਣ ਵੀ ਇੱਥੇ ਕੰਡਾ ਲੈ ਜਾ।
ਬਾਲਟੀ ਲਿਆਵਾਂ ਦੂਜੀ ਫੜ ਕੇ।
ਇਹ ਇੱਥੇ ਇੱਥੇ ਆਹ ਬਾਲਟੀ ਤੋਂ ਫੜ ਕੇ ਲਿਆ।
ਕੰਡਾ ਇਹ ਫੜੀ ਰਹਿਣ ਦੇ।
ਇੱਥੇ ਫੱਟੀ ਤੇ ਰੱਖ।
ਪ੍ਰਗਟ ਸਿੰਘ ਵੀਰ ਕਹਿੰਦਾ ਵੀ ਬਾਕੀ ਜਾਨਵਰ ਵੀ ਤੇ
ਨਹੀਂ, ਥੱਲੇ ਰੱਖਾਂਗੇ।
ਬੱਚੇ ਵੀ ਦਿਖਾਓ। ਕੱਲ੍ਹ ਨੂੰ ਆਪਾਂ ਫਾਈਨਲ ਕਰਕੇ ਜਾਂ ਸ਼ਾਮ ਨੂੰ ਜੇ ਆਪਾਂ ਵੀਡੀਓ ਬਣਾਈ ਤੇ ਫਿਰ ਜ਼ਰੂਰ ਦਿਖਾਵਾਂਗੇ।
ਉਹ ਉਹਨਾਂ ਦੀ ਆ ਗਈ, ਉਹਨਾਂ ਦੀ ਕੋਲ ਇਹਦੀ ਮਰਜ਼ੀ।
ਸੋਨੂ ਵੀਰ ਖਿਜਰਪੁਰੀਆ ਜੁੜ ਗਿਆ ਜੀ, ਗੁੱਡ ਮਾਰਨਿੰਗ ਜੀ। ਦਲਜੀਤ ਸਿੰਘ ਜੁੜ ਗਏ ਨੇ ਆਪਣੇ ਸਿੱਧੂ।
ਇਹਦਾ ਪੂਰਾ
ਹਾਂ, ਦੱਸੂ ਵੇਖੋ ਇੱਥੇ ਬਾਲਟੀ ਰੱਖ,
ਹਾਂਜੀ ਹਾਂਜੀ। ਜੋਰਾ ਬੁੱਲ ਮਾਇਆ ਮੱਝ ਦਾ। ਹਾਂਜੀ, ਜੋਰਾ ਵੀ ਜਿਹੜਾ ਉਹ ਮਾਇਆ ਮੱਝ ਦਾ ਵਾ।
ਬਾਲਟੀ ਰੱਖ।
ਆ ਤਾਰ ਸਾਈਡ ਕਰਿਓ, ਤਾਰ ਅੰਕਲ ਥੋੜੀ ਸਾਈਡ ਕਰਿਓ।
ਆ ਤਾਰ ਫੜੇ ਥੱਲੇ ਵਾਲੀ ਕੱਢੀ ਥੱਲੇ ਵਾਲੀ। ਚੱਲ ਉਹਦੇ ਨਾਲ ਲਾਉਣੀ ਮਾਰ ਟੁੱਟ ਜਾਂਦੀ ਹੁੰਦੀ ਹੈ, ਹੱਥ ਚੁੱਕ ਲੈ, ਟੇਕ ਲੈਣੀ।
ਨਹੀਂ ਨਹੀਂ, ਜ਼ੀਰੋ ਕਰੋ।
ਚਲੋ
ਕੰਡਾ ਹਿਲਦਾ ਤੇ ਨਹੀਂ ਨਾ? ਠੀਕ ਹੈ ਨਾ?
ਨਾ ਨਾ
ਨਾ
ਸੋ ਇੱਥੋਂ ਤੁਹਾਨੂੰ ਇਕੱਲੇ ਇਕੱਲੇ ਨੂੰ ਆਪਾਂ ਜ਼ੀਰੋ ਇੱਕ ਵਾਰੀ ਦਿਖਾ ਦਿੰਨੇ ਆ।
ਜ਼ੀਰੋ ਗਈ
ਅੱਗੇ ਪਾਵਾਂ ਅਰਸ਼
ਇੱਕ ਮਿੰਟ ਰੁਕ ਜਾਓ। ਆ YouTube Facebook ਵਾਲੇ ਜਿਹੜੇ ਉਹ ਬਾਲਟੀਆਂ ਤੇ ਧਿਆਨ ਦੇਣ ਤੇ ਮੈਂ YouTube ਵਾਲਿਆਂ ਨੂੰ ਜ਼ੀਰੋ ਜਿਹੜੀ ਉਹ ਕਲੀਅਰ ਕਰਾ ਦਾਂ। ਵੇਖ ਸਕਦੇ ਤੁਸੀਂ ਇੱਕ ਡਿਜਿਟ ਜਿਹੜਾ ਹੋ ਗਿਆ ਵਾ, ਜ਼ੀਰੋ ਕਲੀਅਰ ਦਿਸ ਰਹੀ ਆ। ਤੇ ਇੱਥੋਂ ਹੁਣ ਤੁਸੀਂ YouTube ਵਾਲੇ ਬਾਲਟੀਆਂ ਤੇ ਤੇ Facebook ਵਾਲੇ ਜਿਹੜੇ ਉਹ ਜ਼ੀਰੋ ਪ੍ਰੋਪਰ ਵੇਖ ਸਕਦੇ ਜੇ। ਉੱਤੇ ਮਾੜਾ ਜਿਹਾ ਪਰਛਾਵਾਂ ਪਾਏ।
ਇੱਥੇ
ਹਾਂਜੀ ਠੀਕ ਹੈ, ਠੀਕ ਠੀਕ। ਇੱਥੋਂ ਜ਼ੀਰੋ ਪ੍ਰੋਪਰ ਕਲੀਅਰ ਹੋ ਗਿਆ ਤੁਹਾਨੂੰ। ਸੋ ਹੁਣ ਆਪਾਂ ਦੁੱਧ ਜਿਹੜਾ ਉਹ ਬਾਲਟੀ 'ਚ ਪਾਉਂਦੇ ਆ।
ਬਸ।
ਸੋ ਆਈਡੀਆ ਲਾਉਣਾ, ਕਮੈਂਟ ਕਰਕੇ ਤੁਸੀਂ ਦੱਸਣੇ ਆ ਕਿ ਕਿੰਨਾ ਦੁੱਧ ਹੋਊਗਾ। ਗੋਰਾ ਵੀਰ ਕਹਿੰਦਾ ਵੀ ਉਮਰ ਦੇ ਹਿਸਾਬ ਨਾਲ ਬਾਪੂ ਦੇ ਬੈਠਣ ਵਾਲੀ ਫੱਟੀ ਵਿੱਚ ਹੀ ਹੁੰਦੀ ਜਾਂਦੀ ਆ। ਗੱਲ ਬਿਲਕੁਲ ਸਹੀ ਆ। ਕੁਲਦੀਪ ਸੰਧੂ ਵੀਰ ਕਹਿੰਦਾ ਵੀ ਸਾਢੇ ਦਸ ਕਿਲੋ ਹੋਊਗਾ। ਚਲੋ ਲੱਗ ਜਾਂਦਾ ਹੁਣੇ ਹੀ ਆਈਡੀਆ ਤੁਹਾਡਾ।
ਚੋਈ ਮੇਨਟੇਨ ਰਹਿਣੀ ਅਰਸ਼।
ਬਿਲਕੁਲ ਬਿਲਕੁਲ। ਸੋ ਇੱਕ ਵਾਰੀ ਜਦੋਂ ਆਪਾਂ ਡਾਇਮੰਡ ਲਾਈਵ ਕੀਤੀ ਸੀ ਅੰਕਲ ਹੋਣਾ, ਉਦੋਂ ਉਹਦਾ ਵੀ ਕੋਈ ਇੱਕ ਦੋ ਗ੍ਰਾਮਾਂ ਦਾ ਹੀ ਫਰਕ ਪਿਆ ਸੀ। ਤੇ ਇਹ ਵੀ ਕਰਮਾਂ ਵਾਲੀ ਬਹੁਤ ਸੋਹਣਾ ਦੁੱਧ ਦੇ ਰਹੀ ਆ। ਅੰਗਨ ਸਿੰਘ ਕੰਗ ਵੀਰ ਜੁੜ ਗਏ ਨੇ ਨਾਲ। ਸੋ ਲਾਈਵ ਨੂੰ ਲਾਈਕ ਤੇ ਸ਼ੇਅਰ ਅੱਗੇ ਗਰੁੱਪਾਂ 'ਚ ਜ਼ਰੂਰ ਕਰ ਦਿਓ। ਦਿਖਾ ਰਹੀ ਅੰਕਲ?
ਹਾਂਜੀ, ਵਿਖਾ ਦੇ।
ਲਓ ਜੀ, ਦੁੱਧ ਕਲੀਅਰ ਹੋ ਗਿਆ ਤੇ ਕੰਡੇ ਤੇ ਤੁਹਾਨੂੰ ਲਾਗੇ ਲੈ ਕੇ ਦਿਖਾ ਦਿੰਨੇ ਆ। ਨੌ ਕਿਲੋ ਅੱਠ ਸੌ ਤੀਹ ਗ੍ਰਾਮ ਜਿਹੜਾ ਉਹ ਦੁੱਧ ਹੋਇਆ ਵਾ। ਸਵੇਰੇ ਪਹਿਲੀ ਚਵਾਈ ਦਾ ਦੁੱਧ ਆ, ਇਹ ਪੱਕੀ ਚਵਾਈ ਦਾ।
ਨੌਂ ਕਿਲੋ ਤੇ ਅੱਠ ਸੌ ਤੀਹ ਗ੍ਰਾਮ,
ਖਾਲੀ ਸਮੇਂ ਕਿੰਨਾ ਹੈ?
ਨੌ
ਨੌਂ ਕਿਲੋ ਦੇ ਨੌ ਸੌ ਨੱਬੇ, ਉਹ ਅੱਠ ਸੌ ਨੱਬੇ।
ਸੱਠ ਗ੍ਰਾਮ ਘੱਟ,
ਅੱਠ ਸੌ ਨੱਬੇ।
ਸੋ ਫੇਸਬੁੱਕ ਵਾਲੇ ਵੀ ਕਲੀਅਰ ਕਰ ਲੈਣ, ਨੌਂ ਕਿਲੋ ਅੱਠ ਸੌ ਤੀਹ ਗ੍ਰਾਮ ਦੁੱਧ ਜਿਹੜਾ ਪ੍ਰੋਪਰ ਉਹ ਹੋ ਗਿਆ ਵਾ।
ਅੱਠ ਸੌ ਨੱਬੇ।
ਸੋ ਬਾਕੀ ਇੱਕ ਵਾਰੀ ਕੰਡਾ ਤੁਹਾਨੂੰ ਚੈੱਕ ਕਰਾ ਦਿੰਦੇ ਫਿਰ।
ਲੈ ਮਨਪ੍ਰੀਤ,
ਫੜਿਓ ਜੇ ਉਹ ਵਟੇ।
ਲੈ ਲੈ
ਸੋ ਬਹੁਤ ਸੋਹਣਾ ਦੁੱਧ ਕਰਮ ਵਾਲੀ ਨੇ ਕੱਢਿਆ ਵਾ ਤੇ ਉਮਰ ਦੇ ਹਿਸਾਬ ਨਾਲ ਜੇ ਵੇਖੀਏ ਤੇ ਵੱਡੀਆਂ ਮੱਝਾਂ ਦੇ ਮੁਕਾਬਲੇ 'ਚ ਚੱਲ ਰਹੀ ਆ, ਕਿਉਂਕਿ ਇੰਨਾ ਦੁੱਧ ਕੱਢਣਾ
ਉਹ ਲੋਨ ਵਾਲੇ ਚੱਲ ਫਿਰ। ਹਾਂ,
ਬੈਠ ਕੇ ਜੀ
ਪਹਿਲਣਾ ਦੇ ਟੇਕੇ ਮਿਲ ਹੀ ਪਵੇ ਤੇ ਇੰਨਾ ਹੀ ਬਹੁਤ ਹੁੰਦਾ
ਬੈਠ ਕੇ ਜੀ ਮਨਪ੍ਰੀਤ, ਭੱਜ ਗਈ।
ਕਿਲੋ ਕਿਲੋ ਰੱਖ ਕੇ ਨਹੀਂ ਗਈ।
ਪਹਿਲਣਾ ਦਾ।
ਅਰਸ਼ ਪੁੱਤ, ਆ ਕਿਲੋ ਲਾ ਲਾ, ਮਾਰਾ ਘਰ ਰੱਖਾਂ
ਹਾਂਜੀ, ਠੀਕ ਜੀ। ਆ ਕਿਲੋ ਦਾ ਵਟਾ ਰੱਖਣ ਲੱਗੇ ਆ, ਰੱਖੋ ਅੰਕਲ।
ਖਾ
ਠੀਕ ਹੈ ਜੀ। ਵਜਨ ਵੇਖ ਸਕਦੇ ਤੁਸੀਂ, ਦਸ ਕਿਲੋ ਅੱਠ ਸੌ ਤੇ ਚਾਲੀ ਗ੍ਰਾਮ ਹੋ ਗਿਆ। ਕਿਲੋ ਦਾ ਵਟਾ ਆਪਾਂ ਰੱਖਿਆ ਵਾ।
ਹੁਣ ਆਪਾਂ ਲੈ ਕੇ
ਇਹ ਲੂਣ ਦੀ ਗੁੱਥੀ ਜਿਹੜੀ ਉਹ ਰੱਖਣ ਲੱਗੇ ਆ, ਰੱਖ ਦਿਓ ਜੀ। ਇਹ ਗਿਆਰਾਂ ਕਿਲੋ ਤੇ ਅੱਠ ਸੌ ਚਾਲੀ ਗ੍ਰਾਮ ਬਿਲਕੁਲ ਪ੍ਰੋਪਰ ਜਿਹੜਾ ਉਹ weight ਆਉਂਦਿਆ ਵਾ। ਇੱਕ ਆਪਾਂ ਲੂਣ ਦੀ ਥੈਲੀ ਰੱਖੀ ਆ ਤੇ ਇੱਕ ਕਿਲੋ ਦਾ ਵਟਾ ਰੱਖਿਆ ਵਾ।
ਅੱਧਾ ਕਿਲੋ ਰੱਖ ਦਿਓ।
ਅੱਧਾ ਕਿਲੋ ਦਾ ਵੀ ਰੱਖ ਦਿਓ। ਅੱਧਾ ਕਿਲੋ ਦਾ ਵਟਾ ਰੱਖਣ ਲੱਗੇ ਆ। ਬਾਰਾਂ ਕਿਲੋ ਤਿੰਨ ਸੌ ਤੇ ਚਾਲੀ ਗ੍ਰਾਮ, ਪੂਰਾ ਇਹ ਵੀ ਅੱਧਾ ਕਿਲੋ ਦਾ ਹੀ ਹੋਇਆ ਵਾ। ਸੋ ਇਹ ਤੁਹਾਨੂੰ ਇੱਕ ਵਾਰੀ ਕੰਡਾ ਜਿਹੜਾ ਉਹ ਚੈੱਕ ਕਰਾਉਣਾ ਜ਼ਰੂਰੀ ਹੁੰਦਾ ਵਾ। ਬਾਕੀ ਕੋਈ ਵੀ ਸੱਜਣ, ਦੋ ਚਵਾਈਆਂ ਜੇ ਰਹਿੰਦੀਆਂ ਵਾ ਸ਼ਾਮ ਨੂੰ ਤੇ ਕੱਲ੍ਹ ਸਵੇਰੇ, ਤੁਸੀਂ ਇੱਥੇ ਆ ਕੇ ਤੇ ਕੋਈ ਮਨ ਦੀ ਸ਼ੰਕਾ ਹੋਵੇ ਜਾਂ ਸ਼ੌਂਕੀਆ ਤੌਰ ਤੇ ਤੁਸੀਂ ਆਉਣਾ ਹੋਵੇ ਤੇ ਉਹ ਵਿਜ਼ਿਟ ਕਰ ਸਕਦੇ ਜੇ। ਦਿਓਲ ਡੇਅਰੀ ਫਾਰਮ, ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ। ਠੀਕ ਹੈ ਅੰਕਲ, ਬਾਕੀ ਕੋਈ ਗੱਲਬਾਤ?
ਇਹ ਗੱਲਬਾਤ ਹੈ ਅੰਮ੍ਰਿਤ ਵੇਲੇ ਦੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਜਿੰਨੇ ਮੇਰੇ ਵੀਰ ਇਸ Majhe Wale Farm channel ਤੇ ਜੁੜੇ ਆ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ।
ਹਾਂਜੀ, ਬਿਲਕੁਲ।
ਵੇਖੋ, ਪਸ਼ੂ ਨੇ ਮਿਲ ਲੈਣਾ ਹੀ ਇੰਨੀ ਬੜੀ ਵੱਡੀ ਗੱਲ ਹੁੰਦੀ ਆ।
ਸਹੀ ਗੱਲ ਆ।
ਤੇ ਤੁਹਾਨੂੰ ਰਾਤੀ ਅਰਸ਼ ਜੀ ਦੱਸਿਆ ਹੈ ਕਿ ਇਹ ਕੋਈ ਕੰਪੀਟੀਸ਼ਨ ਨਹੀਂ ਹੁੰਦਾ, ਇਹ ਤਾਂ ਇੱਕ ਮਨ ਦਾ ਆਪੋ ਆਪਣਾ ਹੁੰਦਾ ਵੀ ਮੇਰੀ ਮੱਝ ਚੰਗੇ ਦੁੱਧ ਤੇ ਚੱਲ ਰਹੀ ਆ ਤੇ ਮੈਂ ਇਹਨਾਂ ਦੇ ਰੂਬਰੂ ਸੰਗਤਾਂ ਦੇ ਕਰ ਦੇਵਾਂ।
ਬਿਲਕੁਲ। ਹਾਂਜੀ।
ਇਹ ਦੁੱਧ ਕਿਲੋ ਵੱਧ ਦਿੰਦੀ ਤਾਂ ਵੀ ਇੰਨੀ ਜ਼ਿਆਦਾ ਖੁਸ਼ੀ ਨਹੀਂ ਹੋਣੀ, ਕਿਲੋ ਘੱਟ ਦੇ ਦੇ ਤਾਂ ਵੀ ਇੰਨੀ ਕੋਈ ਗਮੀ ਵਾਲੀ ਗੱਲ ਨਹੀਂ ਆ, ਕਿਉਂਕਿ ਜਿੰਨਾ ਪਸ਼ੂ ਦੁੱਧ ਦੇਣਾ ਉਨਾ ਹੀ ਆ, ਬਾਕੀ ਤਾਂ ਬ- ਪਸ਼ੂ ਤੰਦਰੁਸਤ ਰਵੇ ਕਰਮ।
ਬਿਲਕੁਲ ਬਿਲਕੁਲ। ਬਿਲਕੁਲ।
ਹਾਂ, ਤੇ ਬਾਕੀ ਖੁਸ਼ੀ ਹੈ ਜੀ, ਰਾਤੀ ਆਪਾਂ ਖਾਲੀ ਤੇ ਅੱਠ ਨੌ ਨੌ ਅੱਠ
ਰਵੇ, ਸਹੀ ਗੱਲ ਆ। ਨੌ
ਨੌ ਅੱਠ ਸੌ ਨੱਬੇ
ਸੌ ਨੱਬੇ ਕੀਤਾ ਏ, ਸੱਠ ਗ੍ਰਾਮ ਘਟਿਆ।
ਨੱਬੇ ਕੀਤਾ, ਹਾਂਜੀ, ਸੱਠ ਗ੍ਰਾਮ ਦਾ ਫਰਕ ਪਿਆ, ਘਟਿਆ।
ਠੰਡ ਦਾ ਮੌਸਮ ਆ, ਕੋਈ ਚੱਕਰ ਨਹੀਂ ਆ ਜੀ।
ਹਾਂਜੀ ਹਾਂਜੀ, ਨਹੀਂ ਪੈਂਦਾ ਫਰਕ, ਹਾਂ।
ਸ਼ਾਮਾਂ ਨੂੰ ਫਿਰ ਵਧੂ।
ਹਾਂ, ਵਧੇ ਘਟੇ ਕੋਈ ਚੱਕਰ ਨਹੀਂ ਆ ਜੀ, ਬਹੁਤ ਖੁਸ਼ ਆ।
ਬਿਲ ਠੀਕ ਹੈ।
ਤੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਸੋ ਮਿਲਦੇ ਹਾਂ ਆਪਾਂ ਫੇਰ ਲਾਈਵ ਦੇ ਵਿੱਚ ਸ਼ਾਮ ਨੂੰ ਤੇ ਸਵੇਰੇ ਮਾਰਨਿੰਗ ਟਾਈਮ।
ਹਾਂ ਜੇ ਮੇਰੇ ਇੱਕ ਮਾਇਆ ਵਿੱਚ ਵਿਖਾਉਣੀ ਲਾਈਵ ਦੇ ਵਿੱਚ, ਫਿਰ ਵਿਖਾ ਦੇ ਬਾਬਾ।
ਕੋਈ ਨਹੀਂ, ਕੱਲ੍ਹ ਨੂੰ ਆਪਾਂ ਸ਼ਾਮ ਨੂੰ ਵੀਡੀਓ ਆਪਾਂ ਜ਼ਰੂਰ ਬਣਾ ਕੇ ਸਾਰਿਆਂ ਨੂੰ ਵਿਖਾਵਾਂਗੇ, ਕਿਉਂਕਿ ਇੱਕ ਬਾਹਰ ਅੱਜ ਲਾਈਟ ਦੀ ਥੋੜ੍ਹੀ ਪ੍ਰੋਬਲਮ ਹੈ ਤੇ ਬਾਕੀ ਤੁਹਾਨੂੰ ਜ਼ਰੂਰ ਵਿਖਾਵਾਂਗੇ।
ਚੁੱਕ ਲਗੇ ਜੀ।
ਹਾਂਜੀ, ਚੁੱਕ ਲਓ। ਸੋ ਜਿੰਨੇ ਵੀ ਸੱਜਣ ਜੁੜੇ ਆ, ਤਹਿ ਦਿਲੋਂ ਧੰਨਵਾਦ ਹੈ ਸਾਰਿਆਂ ਦਾ। ਮਿਲਦੇ ਹਾਂ ਸ਼ਾਮ ਨੂੰ ਨਵੀਂ ਅਪਡੇਟ ਲੈ ਕੇ, ਲਾਈਵ ਮਿਲਕਿੰਗ ਫੇਅਰ ਲੈ ਕੇ ਆਪਾਂ ਦੂਸਰੀ ਚਵਾਈ।
ਇੱਕ ਮਨਪ੍ਰੀਤ ਉਹ ਕੰਡਾ ਲੈ ਫੜ ਆ ਕਰ ਥੱਪੜ ਸੁੱਟੀ ਥੱਪੜ ਜਮਾ।